Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਆਪ ਜੀਆਂ ਦੇ ਚਰਨਾਂ ਪਾਸ ਨਮਸਕਾਰ ਹੈ waheguru ਜੀ। ਆਪਣੇ ਸਾਰਿਆਂ ਦੇ ਜੀਵਨ ਦੇ ਵਿੱਚ ਕਦੇ ਨਾ ਕਦੇ ਇਹੋ ਜਿਹਾ ਸਮਾਂ ਜ਼ਰੂਰ ਪਰ ਜ਼ਰੂਰ ਆਉਂਦਾ ਹੈ ਸੰਗਤ ਜੀਓ, ਜਦੋਂ ਆਪਾਂ ਬਿਲਕੁਲ ਇਕੱਲੇ ਰਹਿ ਜਾਂਦੇ ਹਾਂ। ਖਾਸ ਕਰਕੇ ਉਹ ਸੰਗਤ ਜਿਹਨੇ ਕਦੀ ਆਪਣੇ ਜੀਵਨ 'ਚ ਕਿਸੇ ਦਾ ਚੰਗਾ ਕੀਤਾ ਹੈ, ਉਹ ਤੇ ਜ਼ਰੂਰ ਹੀ ਇਕੱਲਾ ਰਹਿ ਜਾਵੇਗਾ। ਮਾੜਾ ਕਰਨ ਵਾਲਾ ਕਦੀ ਇਕੱਲਾ ਨਹੀਂ ਰਹਿੰਦਾ। ਇਹ ਆਪ ਜੀ ਜੀਵਨ ਵਿੱਚ ਵਿਚਰਦਿਆਂ ਜ਼ਰੂਰ ਵੇਖਦੇ ਹੋਵੋਗੇ ਕਿ ਕੋਈ ਇਨਸਾਨ ਏ, ਉਹ ਕਿਸੇ ਦੀ ਤੰਗਹਾਲੀ ਤੇ ਕਿਸੇ ਦੇ ਦੁੱਖ ਤਕਲੀਫ ਦੇ ਵਿੱਚ ਵੀ ਆਪਣਾ ਹੀ ਫਾਇਦਾ ਵੇਖਦਾ ਹੈ, ਪਰ ਕਦੀ ਉਹਦਾ ਜਿਹੜਾ ਹੈ ਸਹਾਇਕ ਨਹੀਂ ਬਣਦਾ, ਪਰ ਫੇਰ ਵੀ ਉਹਦਾ ਸਾਥ ਕਦੇ ਕੋਈ ਨਹੀਂ ਛੱਡਦਾ। ਪਰ ਜਿਹੜਾ ਮਨੁੱਖ ਰੱਬ ਦੇ ਭਉ ਦੇ ਅੰਦਰ ਰਹਿ ਕੇ ਕਿਸੇ ਦੇ ਮਾੜੇ ਸਮੇਂ ਦੇ ਵਿੱਚ ਗੁਰੂ ਦੀ ਕਿਰਪਾ ਨਾਲ ਇਹ ਸੋਚ ਕੇ ਅੱਗੇ ਹੱਥ ਵਧਾਵੇ ਕਿ ਨਹੀਂ ਭਾਈ, ਮਾੜਾ ਸਮਾਂ ਹੈ, ਪਿੱਠ ਵਿਖਾਣੀ ਸੋਭਦੀ ਨਹੀਂ, ਤੇ ਜਿਹੜਾ ਇਨਸਾਨ ਰੱਬ ਦੇ ਭਉ ਵਿੱਚ ਰਹਿ ਕੇ ਸਭਨਾਂ ਦਾ ਭਲਾ ਮਨਾਉਂਦਾ ਹੋਵੇ, ਹੱਥੋਂ ਵੀ ਤੇ ਮਨ ਤੋਂ ਵੀ, ਸੰਗਤ ਜੀ, ਉਹ ਜ਼ਰੂਰ ਕਦੀ ਨਾ ਕਦੀ ਜ਼ਰੂਰ ਉਹ ਇਕੱਲਾ ਰਹਿ ਜਾਏਗਾ। ਗੁਰੂ ਜੀ ਸਾਰੀ ਜ਼ਿੰਦਗੀ ਸੱਚ ਤੇ ਧਰਮ ਦੇ ਪਰਥਾਏ ਜੰਗ ਤੇ ਯੁੱਧ ਕਰਦੇ ਰਹੇ, ਪਰ ਦਸ਼ਮੇਸ਼ ਪਿਤਾ ਜੀ ਵੀ ਇੱਕ ਸਮੇਂ ਤੇ ਆ ਕੇ ਪੈਰੀਂ ਜੋੜਾ ਵੀ ਨਹੀਂ ਸੀ ਤੇ ਲਹੂ ਲੁਹਾਨ ਪੈਰਾਂ ਦੇ ਨਾਲ ਚਰਨਾਂ ਕਮਲਾਂ ਤੇ ਲੋਕੀ ਜਿੱਥੇ ਮੱਥੇ ਟੇਕਦੇ ਨੇ, ਉਹ ਚਰਨ ਕਮਲ ਕੰਡੇ ਵੱਜ ਵੱਜ ਕੇ ਲਹੂ ਲੁਹਾਨ ਹੋਏ। ਗੁਰੂ ਜੀ ਵੀ ਇੱਕ ਸਮੇਂ ਤੇ ਆ ਕੇ ਸਭ ਤੋਂ ਵਿਛੜ ਕੇ ਇਕੱਲੇ ਰਹਿ ਗਏ। ਸੰਗਤ ਜੀ, ਮਾਫ ਕਰਿਓ ਕਿ ਇਹ ਉਦਾਹਰਣ ਇੱਕ ਸਧਾਰਨ ਇਨਸਾਨ ਵਾਸਤੇ ਵਰਤਿਆ ਹੈ, ਪਰ ਸੰਗਤ ਜੀ, ਜਿਵੇਂ ਗੁਰੂ ਮਹਾਰਾਜ ਜੀਆਂ ਨੇ ਆਪਣਾ ਜੀਵਨ ਦਰਸਾਇਆ ਹੈ, ਉਹਦੇ ਵਿੱਚੋਂ ਸਾਨੂੰ ਸੀਖ ਲੈਣੀ ਚਾਹੀਦੀ ਏ ਕਿ ਇਸ ਸੰਸਾਰ ਨੇ, ਇਸ ਦੁਨੀਆ ਨੇ ਗੁਰੂਆਂ ਪੀਰਾਂ ਨੂੰ ਨਹੀਂ ਬਖਸ਼ਿਆ ਸੰਗਤ ਜੀ, ਆਪਾਂ ਤੇ ਕੁਛ ਵੀ ਨਹੀਂ। ਸੰਗਤ ਜੀਓ, ਜਦੋਂ ਵੀ ਆਪ ਜੀ ਚੰਗਿਆਈਆਂ ਕਰਕੇ ਵੀ ਆਪ ਜੀ ਨੂੰ ਉਸ ਦੇ ਬਦਲੇ ਬੁਰਿਆਈ ਹੀ ਮਿਲਦੀ ਹੈ ਤੇ ਉਸ ਗੱਲ ਦਾ ਦੁੱਖ ਮਨ ਵਿੱਚ ਜ਼ਰੂਰ ਆਉਂਦਾ ਹੈ, ਪਰ ਫਿਰ ਵੀ ਆਪ ਜੀ ਗੁਰੂ ਮਹਾਰਾਜ ਜੀਆਂ ਦੇ ਅੱਗੇ ਸ਼ੁਕਰਾਨਾ ਕਰੋ ਕਿ ਹੇ ਸਮਰੱਥ ਗੁਰੂ, ਘੱਟੋ ਘੱਟ ਮਨ ਦੇ ਵਿੱਚ ਇਹ ਦੁੱਖ ਤੇ ਨਹੀਂ ਹੈ ਕਿ ਮੈਂ ਕਿਸੇ ਦਾ ਮਾੜਾ ਕੀਤਾ। ਆਪ ਜੀ ਨੇ ਆਪਣੀ ਕਿਰਪਾ ਸਦਕਾ ਕਿਸੇ ਦੀ ਸੇਵਾ ਕਰਾਈ।
ਸਹਾਇਤਾ ਕਰਾਈ, ਆਪ ਜੀ ਦਾ ਸ਼ੁਕਰਾਨਾ ਹੈ। ਉਹਦਾ ਜਿਹੜਾ ਵੀ ਫਲ ਹੈ ਮਹਾਰਾਜ ਜੀਓ, ਆਪ ਜੀਆਂ ਦੇ ਚਰਨਾਂ ਪਾਸ ਹੈ। ਸੰਗਤ ਜੀ, ਜੇ ਕਦੀ ਐਵੇਂ ਦਾ ਸਮਾਂ ਆ ਵੀ ਜਾਵੇ ਤੇ ਆਪ ਜੀ ਕਦੀ ਆਪਣੀਆਂ ਸਫਾਈਆਂ ਦੂਜਿਆਂ ਦੀਆਂ ਬਾਹਾਂ ਖਿੱਚ ਖਿੱਚ ਕੇ ਕਦੀ ਨਾ ਦਿਓ, ਕਿਉਂਕਿ ਸੰਗਤ ਜੀ, ਜਿਹੜਾ ਸਮਾਂ ਹੈ ਉਹ ਪਰਮਾਤਮਾ ਤੋਂ ਬਾਅਦ ਸਭ ਤੋਂ ਜ਼ਿਆਦਾ ਬਲਵਾਨ ਹੈ, ਕਿਉਂਕਿ ਇਹਦੇ ਸਾਹਮਣੇ ਵੱਡੇ ਵੱਡੇ ਰਾਜੇ ਰੰਕ ਹੋ ਜਾਂਦੇ ਨੇ ਤੇ ਜਿਹੜੇ ਭਿਖਾਰੀ ਨੇ ਉਹ ਰਾਜੇ ਬਣ ਜਾਂਦੇ ਨੇ ਜਦੋਂ ਸਮੇਂ ਦਾ ਗੇੜ ਹੁੰਦਾ ਹੈ। ਸੰਗਤ ਜੀਓ, ਜਿਹੜੀ ਘੜੀ ਦੀ ਸੂਈ ਹੈ ਉਹ ਜਿੱਥੋਂ ਲੰਘ ਕੇ ਜਾਂਦੀ ਹੈ, ਦੁਬਾਰਾ ਫਿਰ ਉੱਥੇ ਜ਼ਰੂਰ ਆਉਂਦੀ ਹੈ। ਪਰਮਾਤਮਾ ਸਭ ਨੂੰ ਮੌਕਾ ਦਿੰਦਾ ਹੈ। ਸੋ ਸੰਗਤ ਜੀਓ, ਜੇ ਕਦੀ ਵੀ ਆਪ ਜੀ ਦੇ ਜੀਵਨ ਦੇ ਵਿੱਚ ਇਹੋ ਜਿਹਾ ਸਮਾਂ ਆਇਆ ਹੈ ਤੇ ਆਪ ਜੀ ਗੁਰੂ ਦਾ ਸ਼ੁਕਰਾਨਾ ਕਰੋ, ਭਜਨ ਬੰਦਗੀ ਕਰੋ। ਜੇ ਆਪ ਜੀ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਸੰਬੰਧ ਨਹੀਂ ਰੱਖਣ ਦਿਆ, ਚਾਹੇ ਉਹਦੇ ਵਿੱਚ ਕੋਈ ਵੀ ਨੇ, ਚਾਹੇ ਮਾਤਾ ਪਿਤਾ ਨੇ, ਭੈਣ ਭਰਾ ਨੇ, ਸਾਕ ਸੰਬੰਧੀ ਨੇ, ਰਿਸ਼ਤੇਦਾਰ ਨੇ, ਧੀਆਂ ਪੁੱਤਰ ਨੇ, ਕੋਈ ਵੀ ਹੈ ਸੰਗਤ ਜੀ, ਜਿਹੜਾ ਜਿੱਥੋਂ ਤੱਕ ਭੱਜਣਾ ਚਾਹੁੰਦਾ ਹੈ ਭੱਜ ਲਵੇ। ਆਪ ਜੀ ਆਪਣੀ ਜਗ੍ਹਾ ਤੇ ਸਹੀ ਹੋ, ਆਪ ਜੀ ਆਪਣਾ ਜੀਵਨ ਸਹੀ ਦਿਸ਼ਾ ਦੇ ਵਿੱਚ ਲਈ ਚੱਲੋ। ਕਦੇ ਨਾ ਕਦੇ ਉਹ ਸਮਾਂ ਫੇਰ ਆਵੇਗਾ ਕਿ ਜਦੋਂ ਉਸ ਇਨਸਾਨ ਨੂੰ ਮੁੜ ਕੇ ਆਪ ਜੀ ਦੇ ਕੋਲ ਆਉਣਾ ਪਏਗਾ। ਸੰਗਤ ਜੀਓ, ਇਸ ਜੀਵਨ ਦੇ ਵਿੱਚ ਸਿਰਫ ਤੇ ਸਿਰਫ ਸਭ ਤੋਂ ਵੱਡਾ ਜਿਹੜਾ ਇੱਕ ਸੱਕਾ ਰਿਸ਼ਤੇਦਾਰ ਹੈ ਉਹ ਲੋੜ ਹੈ। ਜੇ ਕਿਸੇ ਦੀ ਲੋੜ ਹੈ ਤੇ ਉਹਦੇ ਨਾਲ ਰਿਸ਼ਤੇਦਾਰੀਆਂ ਨਾਤੇਦਾਰੀਆਂ ਬਹੁਤ ਦੂਰੋਂ ਦੂਰੋਂ ਵੀ ਕੱਢੀਆਂ ਜਾ ਕੇ ਆਪਾਂ ਵਰਤ ਲੈਂਦੇ ਹਾਂ ਕਿ ਹਾਂਜੀ ਸਾਡਾ ਫਲਾਣਾ ਰਿਸ਼ਤੇਦਾਰ ਹੈ। ਪਰ ਜੇ ਕਿਸੇ ਦੇ ਨਾਲ ਸਾਨੂੰ ਕੋਈ ਜ਼ਰੂਰਤ ਦਾ ਸੰਬੰਧ ਨਹੀਂ ਹੈ, ਕਿਸੇ ਦੀ ਲੋੜ ਨਹੀਂ ਹੈ, ਕਿਸੇ ਦੇ ਪਰਥਾਏ ਸਾਨੂੰ ਕੰਮ ਨਹੀਂ ਹੈ, ਤੇ ਸੰਗਤ ਜੀ ਸਾਡਾ ਕੋਈ ਸੱਕਾ ਭੈਣ ਭਰਾ ਵੀ ਹੋਵੇ ਸਾਨੂੰ ਨਹੀਂ ਪੁੱਛੇਗਾ। ਕਿਉਂ? ਕਿਉਂਕਿ ਕੰਮ ਜੇ ਕਦੀ ਪਿਆ ਸੀ ਤੇ ਉਹ ਨਿਕਲ ਗਿਆ ਹੈ ਤੇ ਹੁਣ ਉਹਦੀ ਜ਼ਰੂਰਤ ਨਹੀਂ। ਸੋ ਸੰਗਤ ਜੀ, ਇਹਨਾਂ ਗੱਲਾਂ ਦਾ ਦੁੱਖ ਤੇ ਹਿਰਦੇ ਵਿੱਚ ਬਹੁਤ ਹੁੰਦਾ ਹੈ, ਪਰ ਫਿਰ ਵੀ ਜਿਹੜਾ ਜਿੱਥੋਂ ਤੱਕ ਭੱਜੇ ਉਹਨੂੰ ਭੱਜ ਲੈਣ ਦੇਣਾ ਚਾਹੀਦਾ ਹੈ। ਆਪ ਆਪਣੇ ਰਸਤੇ ਤੇ ਚੱਲੀ ਜਾਓ। ਜਿੰਨੇ ਇਨਸਾਨ ਆਪ ਜੀ ਦੇ ਜੀਵਨ ਦੇ ਵਿੱਚ ਇੰਟਰਫੇਅਰ ਕਰਨਗੇ waheguru ਜੀਓ, ਓਨੀ ਨੈਗੇਟਿਵਿਟੀ ਆਪ ਜੀ ਦੇ ਜੀਵਨ 'ਚ ਆਏਗੀ ਹੀ ਆਏਗੀ, ਕਿਉਂਕਿ ਹਰ ਇੱਕ ਆਤਮਾ ਦਾ ਜਿਹੜਾ ਔਰਾ ਹੈ ਉਹ ਅਲੱਗ ਹੁੰਦਾ ਹੈ।
ਸੋ ਸੰਗਤ ਜੀ, ਇਹਨਾਂ ਗੱਲਾਂ ਨੂੰ ਇੰਨੀ ਗਹਿਰਾਈ ਦੇ ਨਾਲ ਨਾ ਲਵੋ ਕਿ ਆਪਣਾ ਜੀਵਨ ਜਿਉਣਾ ਔਖਾ ਹੋ ਜਾਵੇ। ਸਮੇਂ ਦਾ ਕੁਝ ਪਤਾ ਨਹੀਂ ਲੱਗਦਾ ਕਿ ਕਿਹੜਾ ਗੇੜ ਕਿਵੇਂ ਫਿਰ ਜਾਵੇ। ਸੰਗਤ ਜੀਓ, ਸਾਰੇ ਰਾਜੀ ਰਹਿਣ, ਪਰ ਆਂਹਦੇ ਨੇ ਜਦੋਂ ਵੀ ਆਪਣਾ ਮਨ ਦੁਖੀ ਹੋਵੇ ਤੇ ਉਹਦੇ ਨਾਲ ਉਦੋਂ 4 ਗੁਣਾ ਵੱਧ ਬੁਰਾ ਸੋਚੋ ਕਿ ਹਾਂ, ਜੇ ਮੇਰੇ ਨਾਲ ਇਸ ਦੇ ਬਜਾਏ ਆਹ ਗੱਲ ਹੋ ਜਾਂਦੀ ਫਿਰ ਕੀ ਹੁੰਦਾ। ਸੰਗਤ ਜੀਓ, ਸੰਸਾਰ ਵਿੱਚ ਸਾਰੇ ਇਹ ਵੀ ਗੱਲਾਂ ਜ਼ਰੂਰ ਆਂਹਦੇ ਨੇ, ਸਮਝਾਉਂਦੇ ਨੇ ਕਿ ਜੀਆਂ ਬਗੈਰ ਗਤੀ ਨਹੀਂ। ਪਰ ਸੰਗਤ ਜੀ, ਅੱਜ ਉਹ ਵੇਖੋ ਸਮਾਂ ਯੂਕਰੇਨ ਦਾ ਕਿ ਜਿਨ੍ਹਾਂ ਦੇ ਸਾਰੇ ਸਾਰੇ ਪਰਿਵਾਰ ਖਤਮ ਹੋ ਗਏ ਨੇ ਲੜਾਈ ਦੇ ਵਿੱਚ, ਛੋਟੇ ਛੋਟੇ ਬੱਚੇ ਇਕੱਲੇ ਰਹਿ ਗਏ ਨੇ ਤੇ ਸੜਕਾਂ 'ਤੇ ਰੁਲਦੇ ਨੇ। ਤੇ ਕੀ ਉਹਨਾਂ ਦਾ ਜੀਵਨ ਖਤਮ ਹੋ ਗਿਆ ਹੈ? ਕੀ ਉਹਨਾਂ ਦਾ ਸੰਸਾਰ ਖਤਮ ਹੋ ਗਿਆ ਹੈ? ਇੱਥੇ ਸੰਗਤ ਜੀ ਚੱਲਦੀ ਸਰਾਂ ਹੈ। ਇਹ ਧੀਆਂ ਪੁੱਤਰ, ਸਾਕ ਸੰਬੰਧੀ, ਇਹ ਸਭ ਪੂਰਬਲੇ ਜਨਮ ਨੇ, ਜਿਨ੍ਹਾਂ ਦੇ ਪਰਥਾਏ ਅਸੀਂ ਲੈਣਾ ਹੈ, ਉਹ ਚੰਗੇ ਨਿੱਤਰ ਜਾਂਦੇ ਨੇ, ਤੇ ਜਿਨ੍ਹਾਂ ਦੇ ਪਰਥਾਏ ਅਸੀਂ ਦੇਣਾ ਹੈ, ਉਹ ਵੀ ਨਿੱਤਰ ਜਾਂਦੇ ਨੇ। ਸੰਗਤ ਜੀ, ਇਹ ਸਾਰੇ ਦਾ ਸਾਰਾ ਸਾਕ ਸੰਬੰਧਾਂ ਦਾ ਚੱਕਰ ਹੈ। ਜੇ ਆਪਾਂ ਕਿਸੇ ਦਾ ਦੇਣਾ ਹੈ, ਉੱਥੇ ਦੇ ਕੇ ਹੀ ਛੁੱਟਣਾ ਹੈ, ਤੇ ਜੇ ਕਿਸੇ ਨੇ ਸਾਡੇ ਤੋਂ ਲੈਣਾ ਹੈ, ਉਹਨੇ ਲੈ ਕੇ ਹੀ ਸਾਨੂੰ ਛੱਡਣਾ ਹੈ। ਸੋ ਇਹਨਾਂ ਗੱਲਾਂ ਦਾ ਜੋ ਰੋਸ ਹੈ, ਜੋ ਰੰਜ ਹੈ, ਉਹ ਅਸੀਂ ਨਾ ਰੱਖੀਏ ਆਪਣੇ ਹਿਰਦੇ 'ਚ। ਕੇਵਲ ਤੇ ਕੇਵਲ ਸਤਿਗੁਰੂ ਮਹਾਰਾਜ ਜੀ ਦਾ ਓਟ ਆਸਰਾ ਤੱਕ ਕੇ ਆਪ ਕਿਸੇ ਨਾਲ ਮਾੜਾ ਨਾ ਕਰੀਏ। ਬਾਕੀ ਗੁਰੂ ਨਾਨਕ ਦੇਵ ਜੀ ਨੇ ਕਲਯੁੱਗ ਨੂੰ ਇਹ ਵਰ ਦਿੱਤਾ ਹੈ ਕਿ ਇਹਦੇ ਵਿੱਚ ਜਿਹੜਾ ਜਿਵੇਂ ਦਾ ਬੀਜੇਗਾ, ਉਵੇਂ ਦਾ ਹੀ ਵੱਢੇਗਾ। ਸੋ ਜਦੋਂ ਸਾਡਾ ਲੇਖਾ ਰੱਖਣ ਵਾਲਾ ਸਮਰੱਥ ਗੁਰੂ ਹੈ, ਸੰਗਤ ਜੀ, ਸਭ ਡੋਰਾਂ ਉਹਦੇ 'ਤੇ ਛੱਡੋ, ਉਹ ਬਹੁਤ ਸਮਰੱਥ ਨੇ। ਬਸ ਆਪਣੇ ਸਮੇਂ ਦਾ ਇੰਤਜ਼ਾਰ ਕਰਨਾ ਹੀ ਬਿਹਤਰ ਹੈ ਤੇ ਸਰਬੱਤ ਦਾ ਭਲਾ ਮੰਗਣਾ ਹੀ ਬਿਹਤਰ ਹੈ। ਸੋ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।